ਵੀਰ ਜੀ, ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਸਤੀਸ਼ ਕੁਮਾਰ ਹੈ ਜੀ, ਮੈਂ ਬਠਿੰਡੇ ਦੇ ਹੀ ਰਹਿਣ ਵਾਲਾ ਹਾਂ।
ਕੀ ਕਹਿਣਾ ਚਾਹੋਗੇ, ਜਿਹੜੀ ਇੱਕ ਆਜ਼ਾਦੀ ਦਿਹਾੜੇ ਨੂੰ ਲੈ ਕੇ ਤਸਵੀਰ ਬਣਾਈ, ਉਹ ਵੀ ਲਾਈਵ?
ਆਜ਼ਾਦੀ ਦਿਹਾੜੇ ਨੂੰ ਲੈ ਕੇ ਜਿੱਥੇ ਬਾਕੀ ਸਾਰੀ ਦੁਨੀਆ ਯਾਦ ਕਰਦੀ ਹੈ ਸ਼ਹੀਦਾਂ ਨੂੰ, ਵੀ ਅਸੀਂ ਵੀ ਇੱਕ ਪੇਂਟਰ ਭਾਈਚਾਰੇ ਦੇ ਤੌਰ ਤੇ ਸਾਰੇ ਪੇਂਟਰਾਂ ਵੱਲੋਂ ਵੀ ਸ਼ਹੀਦਾਂ ਨੂੰ ਯਾਦ ਕੀਤਾ ਉਹਨਾਂ ਦੀ ਪੇਂਟਿੰਗ ਬਣਾ ਕੇ। ਹਾਂਜੀ।
ਕਿਹਦੀ ਕਿਹਦੀਆਂ ਤਸਵੀਰਾਂ ਬਣਾਈਆਂ?
ਇਸ ਤੋਂ ਪਹਿਲਾਂ ਜੀ ਭਗਵਾਨ
ਇਹ ਤਸਵੀਰਾਂ ਕਿਹਦੀਆਂ ਬਣਾਈਆਂ ਇਹਦੇ ਵਿੱਚ, ਇਹ ਤਸਵੀਰ ਦੇ ਵਿੱਚ?
ਅੱਜ ਕੀ ਕੀ ਬਣਾਇਆ?
ਇਸ ਤਸਵੀਰ ਦੇ ਵਿੱਚ ਜੀ ਫੌਜੀ ਦਿਖਾਏ ਆ ਮਤਲਬ ਥੱਲੇ, ਤੇ ਉੱਪਰ ਤਿਰੰਗਾ ਝੰਡਾ ਦਿਖਾਇਆ ਜੀ, ਦੇਸ਼ ਦਾ ਤਿਰੰਗਾ ਝੰਡਾ। ਤੇ
ਫਿਰ ਕਿਹਨੂੰ ਸਨਮਾਨ ਦੇ ਵਿੱਚ, ਇਹਦੇ ਕਿਹਦੇ ਸਨਮਾਨ ਵਿੱਚ ਇਹ ਤਸਵੀਰ ਬਣਾਈ ਗਈ?
ਇਹ ਦੇਸ਼ ਦੇ ਜਿਹੜੇ ਫੌਜੀ ਨੇ, ਮਤਲਬ ਜਿਹੜੇ ਸ਼ਹੀਦ ਹੋ ਗਏ ਸੀਗੇ, ਉਹਨਾਂ ਨੂੰ ਸਨਮਾਨ ਦੇਣ ਵਾਸਤੇ ਇਹ ਤਸਵੀਰ ਬਣਾਈ ਹੈ ਜੀ।
ਇਹ ਤੁਸੀਂ ਸ਼ੌਕੀਆ ਤੌਰ ਤੇ ਬਣਾਈ ਆ ਕਿ ਕਿਸੇ ਨੇ ਬੁਲਾਇਆ ਸੀ ਜਾਂ ਕਿਸੇ ਨੇ ਕਿਹਾ?
ਨਹੀਂ, ਇਹ ਸ਼ੌਕੀਆ ਤੌਰ ਤੇ ਬਣਾਈ ਹੈ ਜੀ, ਸਾਰੇ ਪੇਂਟਰ ਭਾਈਚਾਰੇ ਵੱਲੋਂ ਮਤਲਬ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਬਣਾਈ ਹੈ ਜੀ।
ਤੁਹਾਡੇ ਮਨ 'ਚ ਕਿਵੇਂ ਆਇਆ ਵੀ ਮੈਂ ਸ਼ਹੀਦਾਂ ਨੂੰ ਯਾਦ ਕਰਾਂ, ਕਿਉਂਕਿ ਇਹਨਾਂ ਨੇ ਆਪਣੀ ਆਜ਼ਾਦੀ ਦੇ ਲਈ ਆਪਣੀਆਂ ਕੁਰਬਾਨੀਆਂ ਦਿੱਤੀਆਂ ਸੀ?
ਜਿੱਥੇ ਸਾਰਾ ਦੇਸ਼ ਯਾਦ ਕਰਦਾ ਸ਼ਹੀਦਾਂ ਨੂੰ, ਵੀ ਅਸੀਂ ਵੀ ਯਾਦ ਕੀਤਾ ਜੀ।
ਤੁਸੀਂ ਪੇਂਟਿੰਗ ਦਾ ਜਿਹੜਾ ਕੰਮ ਇਹ ਕਿੱਥੇ ਕਿੱਥੇ ਕਰਦੇ ਹੋ, ਕਿਵੇਂ ਕਰਦੇ ਹੋ, ਮਤਲਬ ਕਿਹੜੀ ਚੀਜ਼ ਦੀ ਪੇਂਟਿੰਗ ਕਰਦੇ ਹੋ, ਲਿਖਦੇ ਹੋ ਦੀਵਾਰਾਂ ਤੇ?
ਹਾਂਜੀ, ਅਸੀਂ ਦੀਵਾਰਾਂ ਤੇ ਵਾਲ ਪੇਂਟਿੰਗ ਦਾ ਕੰਮ ਕਰਦੇ ਹਾਂ, ਜਿਵੇਂ ਮਸ਼ਹੂਰੀਆਂ ਕਰਦੇ ਹਾਂ, ਕੋਈ ਸੀਮੈਂਟ ਕੰਪਨੀ ਦੀ ਹੋ ਗਈ ਜਾਂ ਫੀਡ ਕੰਪਨੀ ਦੀਆਂ ਹੋ ਗਈਆਂ।
ਜਿਵੇਂ ਤੁਸੀਂ ਪੇਂਟਿੰਗ ਬਣਾਈ ਆ, ਕੋਈ ਪ੍ਰਸ਼ਾਸਨ ਨੇ ਤੁਹਾਡੇ ਨਾਲ ਤਾਲਮੇਲ ਕੀਤਾ ਵੀ ਇਸ ਤਰ੍ਹਾਂ ਸਲੋਗਨ ਲਿਖਣ ਵਾਸਤੇ ਜਾਂ ਕੋਈ ਸਨਮਾਨ ਵਾਸਤੇ ਜਿਵੇਂ ਤੁਸੀਂ ਬਣਾਈ ਹੈ?
ਨਹੀਂ, ਇਸ ਤਰ੍ਹਾਂ ਤਾਂ ਮਤਲਬ ਜਿਵੇਂ ਹੁਣ ਅਸੀਂ ਕਮੇਟੀ ਦਫ਼ਤਰ ਦਾ ਵੀ ਕੰਮ ਕਰਦੇ ਰਹਿੰਦੇ ਹਾਂ, ਉਹਦਾ ਸਵੱਛ ਭਾਰਤ ਦਾ, ਇਸ ਤਰ੍ਹਾਂ ਦਾ ਮਤਲਬ ਕੰਮ ਅਸੀਂ ਕਰਦੇ ਰਹਿੰਦੇ ਹਾਂ ਪ੍ਰਸ਼ਾਸਨ ਵੱਲੋਂ।
ਸਮੇਂ ਕਿੰਨਾ ਹੋ ਗਿਆ ਤੁਹਾਨੂੰ ਇਸ ਕੰਮ ਕਰਦੇ ਨੂੰ?
ਕੰਮ ਕਰਦੇ ਨੂੰ ਜੀ 25-30 ਸਾਲ ਹੋ ਗਏ ਕੰਮ ਕਰਦੇ ਨੂੰ ਜੀ ਲਗਾਤਾਰ।
ਇਹ ਕਿੰਨੇ ਟਾਈਮ 'ਚ ਤਿਆਰ ਕੀਤੀ ਹੈ?
ਇਹ ਲਗਭਗ 10-15 ਮਿੰਟ 'ਚ ਤਿਆਰ ਹੋਈ ਹੈ।
ਪਹਿਲਾਂ ਵੀ ਬਣਾਈ ਹੈ ਤਸਵੀਰ ਕਿ ਪਹਿਲੀ ਵਾਰੀ ਬਣਾਈ?
ਇਹ ਤਸਵੀਰ ਪਹਿਲੀ ਵਾਰੀ ਬਣਾਈ ਹੈ। ਉਸ ਤੋਂ ਪਹਿਲਾਂ ਮਤਲਬ ਜਗਰਾਤੇ 'ਚ ਸ਼ਿਵ ਭੋਲੇ ਦੀ ਪੇਂਟਿੰਗ ਬਣਾਈ ਸੀਗੀ, ਕਾਲੀ ਮਾਤਾ ਦੀ ਪੇਂਟਿੰਗ ਬਣਾਈ ਸੀ। ਹਾਂਜੀ।
ਜਦੋਂ ਤੁਸੀਂ ਲਾਈਵ ਬਣਾ ਰਹੇ ਸੀ ਤੇ ਬਹੁਤ ਲੋਕ ਦੇਖ ਰਹੇ ਸੀ, ਤਾੜੀਆਂ ਵੀ ਮਾਰ ਰਹੇ, ਕਿਸ ਤਰ੍ਹਾਂ ਮਹਿਸੂਸ ਹੋਇਆ?
ਹਾਂਜੀ, ਬੜਾ ਵਧੀਆ ਲੱਗਦਾ ਜੀ, ਬੜਾ ਮਤਲਬ ਚੰਗਾ ਲੱਗਦਾ ਜੀ, ਕਲਾਕਾਰ ਨੂੰ ਕੋਈ ਇਸ ਤਰ੍ਹਾਂ ਸਨਮਾਨਿਤ ਕਰੇ, ਵਧੀਆ ਲੱਗਦਾ ਜੀ।
ਜਿਵੇਂ ਅੱਜ ਕੱਲ੍ਹ ਮਸ਼ੀਨੀ ਯੁੱਗ ਆ, ਬਹੁਤੀਆਂ ਪੇਂਟਿੰਗਾਂ ਮਸ਼ੀਨਾਂ ਨਾਲ ਹੀ ਬਣਦੀਆਂ, ਜਿਵੇਂ ਹੱਥ ਨਾਲ ਮਿਹਨਤ ਕਰਦਾ ਉਹਦੀ ਕਦਰ ਪੈਂਦੀ ਆ ਤਾਂ ਲੱਗਦਾ ਵੀ ਉਨੀ ਨਹੀਂ ਪੈਂਦੀ ਜਿੰਨੀ ਪੈਣੀ ਚਾਹੀਦੀ।
ਜਿੰਨੀ ਪੈਣੀ ਚਾਹੀਦੀ ਉਨੀ ਤਾਂ ਨਹੀਂ ਪੈਂਦੀ, ਪਰ ਫਿਰ ਵੀ ਮਤਲਬ ਕਾਫੀ ਪੈਂਦੀ ਹੈ ਜੀ। ਹਾਂਜੀ, ਪੈਂਦੀ ਹੋਈ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਕਿੱਥੇ ਪੇਂਟਿੰਗ ਤਿਆਰ ਕੀਤੀ ਹੈ? ਲੋਕ ਬੜੇ ਤੁਹਾਡੇ ਪੇਂਟਿੰਗ ਨੂੰ ਦੇਖ ਦੇਖ ਕੇ ਖੜੇ, ਆਉਣ ਜਾਣ ਵਾਲੇ ਤਾਲੀਆਂ ਵੀ ਮਾਰੀਆਂ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਜੀ ਇਹੀ ਕਹਿਣਾ ਚਾਹੂੰਗਾ ਵੀ ਜਿਹੜੇ ਦੇਸ਼ ਦੇ ਨੌਜਵਾਨ ਫੌਜੀ ਹੈ, ਦੇਸ਼ ਵਾਸਤੇ ਕੁਰਬਾਨੀ ਦਿੰਦੇ ਹੈ, ਉਹਨੂੰ ਸਾਰੀ ਦੁਨੀਆ ਯਾਦ ਕਰੇ, ਇਕੱਲਾ ਦੇਸ਼ ਨਾ ਯਾਦ ਕਰੇ, ਪੂਰੀ ਦੁਨੀਆ ਹੀ ਯਾਦ ਕਰੇ ਜੀ ਉਹਨਾਂ ਨੂੰ, ਕਿਉਂਕਿ ਬੜੇ ਹੌਸਲੇ ਦੇ ਨਾਲ ਦੇਸ਼ ਦੀ ਰੱਖਿਆ ਕਰਦੇ ਆ ਜੀ ਉਹ।
ਵੀਰ ਜੀ, ਕੀ ਨਾਮ ਹੈ?
ਥਾਣਾ ਸਿੰਘ ਜੀ।
ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਪੇਂਟਰ ਨੇ ਇਹ ਤਸਵੀਰ ਬਣਾਈ ਹੈ, ਜਿਹੜੇ ਆਪਣੇ ਸ਼ਹੀਦ ਸੀਗੇ ਆਜ਼ਾਦੀ ਘੁਲਾਟੀਏ?
ਇਹ ਜੀ ਆਪਣੇ ਦੇਸ਼ ਨੂੰ ਯਾਦ ਕਰਨ ਲਈ ਇਸ ਬੰਦੇ ਦੀ ਕੁਰਬਾਨੀ ਕੀਤੀ ਹੈਗੀ ਕਿ ਬਿਨਾਂ ਦੇਖੇ ਤੋਂ, ਬਿਨਾਂ ਉਸ ਕਰੇ ਤੋਂ ਇਹਨੇ ਆਪ ਦੀ ਤਸਵੀਰ ਜਿਹੜੀ ਬਣਾਈ ਹੈ, ਇਹ ਬਣਾਈ ਹੈ ਕਿ ਮਤਲਬ ਸਿਰਫ ਵੀ ਫੌਜੀਆਂ ਨੂੰ ਯਾਦ ਕਰਨ ਵਾਸਤੇ। ਮਤਲਬ ਦੇਸ਼ ਨੂੰ ਯਾਦ ਕਰਨ ਵਾਸਤੇ, ਜਿਹੜੇ ਪਿਛਲੇ ਫੌਜੀਆਂ ਨੂੰ ਜੋ ਮਤਲਬ ਵੀ ਉਹ ਨਹੀਂ ਕਰਦੇ ਸੀਗੇ, ਆਜ਼ਾਦ ਨਹੀਂ ਕਰਦੇ ਸੀ, ਉਹਨਾਂ ਵਾਸਤੇ ਬਣਾਈ ਆ। ਬਹੁਤ ਸੋਹਣੀ ਤਸਵੀਰ ਬਣਾਈ ਹੈ, ਪਰ ਇਸ ਬੰਦੇ ਨੂੰ ਸਲਾਮਤ ਹੋਣਾ ਚਾਹੀਦਾ ਹੈਗਾ, ਮਤਲਬ ਬਹੁਤ ਵਧੀਆ। ਤੇ ਇਹ ਬੰਦੇ ਨੇ ਕੁਰਬਾਨੀ ਦੇਖੋ ਤੁਸੀਂ ਕਿੱਡੀ ਵੱਡੀ ਕਰੀ ਹੈਗੀ।
ਤੇ ਜਿਹੜੇ ਆਪਣੇ ਦੇਸ਼ ਨੂੰ ਸ਼ਹੀਦ ਆਜ਼ਾਦ ਕਰਾਉਣ ਲਈ ਸ਼ਹੀਦ ਹੋਏ ਸੀ, ਉਹਨਾਂ ਦੀ ਯਾਦ ਵਿੱਚ ਬਣਾਈ ਗਈ।
ਹਾਂਜੀ, ਉਹਨਾਂ ਦੀ ਯਾਦਗਿਰੀ 'ਚ ਬਣਾਈ ਹੈ ਜੀ, ਕੁਰਬਾਨੀ ਕਰੀ ਹੈ ਇਸ ਬੰਦੇ ਨੇ, ਦਿਖਾਇਆ ਹੈਗਾ ਵੀ ਹਾਂ ਇਹਨਾਂ ਬੰਦਿਆਂ ਨੇ ਆਪਣੇ ਦੇਸ਼ ਨੂੰ ਯਾਦ ਕਰਾਇਆ ਹੈਗਾ। ਆਪਣੇ ਦੇਸ਼ ਨੂੰ ਯਾਦ ਕਰਾਉਣੇ ਕਰਕੇ ਆਪਦੀਆਂ ਕੁਰਬਾਨੀਆਂ ਦਿੱਤੀਆਂ, ਆਪਣੇ ਵਾਸਤੇ ਦਿੱਤੀਆਂ ਜੀ। ਇਹਨਾਂ ਨੂੰ ਬੰਦਿਆਂ ਨੂੰ ਮਤਲਬ ਵੀ ਜਿਹੜੇ ਬੰਦਿਆਂ ਨੇ ਇਹ ਬਣਾਈ ਹੈ, ਇਹਨਾਂ ਬੰਦਿਆਂ ਦਾ ਪੂਰਾ ਸਲਾਮਤ ਹੋਣਾ ਚਾਹੀਦਾ ਹੈਗਾ ਜਿੰਨਾ ਕਹਿੰਦੇ।
ਲੱਗਦਾ ਵੀ ਹਰ ਇੱਕ ਨੂੰ ਇਹ ਜਿਹੜੇ ਸ਼ਹੀਦਾਂ ਨੂੰ ਯਾਦ ਕਰਨਾ।
ਤਾਂ ਹਾਂ, ਹਰ ਇੱਕ ਨੂੰ ਯਾਦ ਕਰਨਾ ਚਾਹੀਦਾ ਜੀ। ਇੱਕ ਉੱਤੇ ਯਾਦ ਕੀ ਕਰਾਂਗੇ ਆਪਾਂ? ਜਦੋਂ ਯਾਦ ਕਰਾਂਗੇ ਤਾਂ ਤਾਂ ਹੀ ਆਪਾਂ ਇਹਨਾਂ ਨੂੰ ਜੀਵਾਂਗੇ ਆਪਾਂ। ਜੇ ਇਹਨਾਂ ਨੂੰ ਯਾਦ ਕਰੇ, ਹੁਣ ਵੀ ਖੜੇ ਆ ਜੀ ਬਾਰਡਰਾਂ ਦੇ ਉੱਤੇ, ਹੁਣ ਵੀ ਯਾਦ ਕਰਦੇ ਆ ਆਪਾਂ ਉਹਨਾਂ ਨੂੰ। ਉਹ ਆਪਦੀਆਂ ਕੁਰਬਾਨੀਆਂ ਦਿੰਦੇ ਨੇ, ਜਮਾ ਮੂਹਰੇ ਗੋਲੀਆਂ ਦੇ ਮੂਹਰੇ ਖੜੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।